ਸਭ ਤੋਂ ਪਹਿਲਾਂ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀ। ਆਖੋ ਵਾਹਿਗੁਰੂ ਜੀ ਕਾ ਖ਼ਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫ਼ਤਿਹ। ਮੈਂ ਸਭ ਤੋਂ ਪਹਿਲਾਂ bhai manjh ji ਉਹਨਾਂ ਦੇ ਸਾਲਾਨੇ ਜੋੜ ਮੇਲੇ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹੈ। ਔਰ ਇੱਕ ਥੋੜਾ ਪਿਆਰ ਨਾਲ ਗੱਲ ਸੁਣ ਲਿਆ ਜੇ, ਲੰਗਰ ਵਾਲੀ ਨਾ ਪਿਆਰ ਕਰ ਲਿਓ, 2 ਕੁ ਮਿੰਟ ਗੁਰੂ ਵੱਲ ਵੀ ਪਿਆਰ ਰੱਖੋ ਥੋੜਾ ਜਿਹਾ। bhai manjh ਦੀ ਇੱਕ ਮੈਂ ਗੱਲ ਕਹਿਣ ਲੱਗਾ, ਪਿਆਰ ਦੇ ਨਾਲ ਸੁਣ ਲੈਣਾ। ਜਦੋਂ bhai manjh ਖੂਹ ਦੇ ਵਿੱਚ ਡਿੱਗ ਪਿਆ ਲੱਕੜਾਂ ਦੀ ਪੰਡ ਲੈ ਕੇ, ਤੇ guru arjan dev ਮਹਾਰਾਜ ਨੂੰ ਪਤਾ ਲੱਗ ਗਿਆ bhai manjh ਖੂਹ ਦੇ ਵਿੱਚ ਡਿੱਗ ਪਿਆ ਲੱਕੜਾਂ ਦੀ ਪੰਡ ਲੈ ਕੇ। ਬਾਬਾ ਬੁੱਢਾ ਜੀ ਵੀ ਭੱਜੇ ਗਏ, guru arjan dev ਜੀ ਵੀ ਭੱਜੇ ਗਏ। ਉੱਥੋਂ ਜਾ ਕੇ ਆਵਾਜ਼ ਦਿੱਤੀ, ਉਹ bhai manjh। bhai manjh ਕਹਿੰਦਾ, ਮਹਾਰਾਜ ਮੈਨੂੰ ਬਾਅਦ ਵਿੱਚ ਕੱਢਿਓ, ਪਹਿਲਾਂ ਲੱਕੜਾਂ ਦੀ ਪੰਡ ਕੱਢ ਲਓ, ਕਿਤੇ ਗੁਰੂ ਕੇ ਲੰਗਰਾਂ ਦੀ ਇਹ ਪੰਡ ਜਿਹੜੀ ਆ ਭਿੱਜ ਨਾ ਜਾਵੇ। ਆ ਸਿੱਖ ਦਾ ਸਿਦਕ ਵੇਖੋ, ਸੁਣਨਾ ਧਿਆਨ ਦੇ ਨਾਲ। ਜਦੋਂ ਬਾਹਰ ਕੱਢਿਆ, ਮਹਾਰਾਜ ਕਹਿੰਦੇ, ਉਹ ਮੰਗ ਕੀ ਮੰਗਦਾ ਹੈ bhai manjh, ਮੈਂ ਬੜਾ ਖੁਸ਼ ਹਾਂ ਤੇਰੇ ਉੱਤੇ ਅੱਜ। bhai manjh ਨੇ ਕੀ ਮੰਗੀ ਮੰਗ? ਕਹਿੰਦਾ, ਮਹਾਰਾਜ ਜਿਹੜੀ ਅੱਜ ਤੁਸਾਂ ਐਡੀ ਕਰੜੀ ਪ੍ਰੀਖਿਆ ਲਈ ਆ ਨਾ, ਇਹੋ ਜਿਹੀ ਪ੍ਰੀਖਿਆ ਮੁੜ ਕੇ ਕਦੇ ਨਾ ਕਰੜੀ ਕਿਸੇ ਸਿੱਖ ਦੀ ਲਿਆ ਜੇ, ਕਿਉਂਕਿ ਗਾਂਹ ਸਮਾਂ ਮਾੜੇ ਤੋਂ ਮਾੜਾ ਆਉਣ ਵਾਲਾ ਏ ਤੇ ਐਨੀ ਕਰੜੀ ਪ੍ਰੀਖਿਆ ਕਿਸੇ ਨੇ ਨਿਭਾ ਨਹੀਂ ਸਕਣੀ, ਤੇ ਤੁਸੀਂ ਮਹਾਰਾਜ ਇੰਨੀ ਕਰੜੀ ਪ੍ਰੀਖਿਆ ਜਿਹੜੀ ਇਹ ਮਾਫ ਕਰ ਦਿਓ। ਮਹਾਰਾਜ ਕਹਿੰਦੇ, ਚੰਗਾ bhai manjh, ਬਈ ਤੇਰੀ ਗੱਲ ਮੰਨ ਲਈ, ਚਲੋ ਐਨੀ ਪ੍ਰੀਖਿਆ ਨਹੀਂ ਹੋਵੇਗੀ ਸਿੱਖ ਦੀ ਕਰੜੀ, ਤੇ ਨਾਲ ਮੈਂ ਤੈਨੂੰ ਇੱਕ ਵਰ ਵੀ ਦੇਣਾ। ਮਹਾਰਾਜ ਨੇ ਕਿਹੜਾ ਵਰ ਦਿੱਤਾ? ਕਹਿਣ ਲੱਗਾ, bhai manjh, ਉਹ ਜਿਹੜਾ ਤੇਰੀ ਕਥਾ ਸੁਣਿਆ ਕਰੂਗਾ, ਪੜ੍ਹਿਆ ਕਰੂਗਾ, ਤੇਰੀ ਤੇ 84 ਕੱਟੀ ਗਈ, ਉਹ ਪੜ੍ਹਨ ਸੁਣਨ ਵਾਲਿਆਂ ਦੀ ਵੀ 84 ਕੱਟੀ ਜਾਇਆ ਕਰੇਗੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। guru arjan dev ਨੇ ਕਿਹਾ, bhai manjh ਜਿਹੜਾ ਤੇਰੀ ਕਥਾ ਸੁਣੇਗਾ, ਪੜ੍ਹੇਗਾ, ਉਹ ਉਹਦੀ ਵੀ 84 ਕੱਟੀ ਜਾਇਆ ਕਰੇਗੀ। bhai manjh ਕੋਈ ਛੋਟੀ ਜਿਹੀ ਗੱਲ ਨਹੀਂ, ਇਹ ਇਤਿਹਾਸ ਦੇ ਵੈਸੇ ਬੜਾ ਲੰਮਾ ਹੈ, ਮੇਰੇ ਕੋਲ ਇੰਨਾ ਸਮਾਂ ਨਹੀਂ ਮੈਂ bhai manjh ਦਾ ਪੂਰਾ ਇਤਿਹਾਸ ਤੁਹਾਨੂੰ ਸੁਣਾ ਸਕਾਂ। ਆਹ ਲਓ ਪਿਆਰ ਨਾਲ ਸੁਣੋ, ਇੱਕ ਗੀਤ ਤੁਹਾਡੀ ਸੇਵਾ 'ਚ ਬਾਬੇ ਨਾਨਕ ਦਾ ਕਹਿ ਰਿਹਾ ਵਾਂ। ਸਾਧ ਸੰਗਤ ਜੀ, ਇੱਕ ਮੈਂ ਗੱਲ ਬੇਨਤੀ ਕਰਦੇ ਹਾਂ, ਇਹ ਸੰਗਤ ਦੇ ਵਿੱਚ ਅਸੀਂ ਆਪਣੀ ਜ਼ਿੰਦਗੀ ਦੇ, ਆਪਣੀ ਜੀਵਨ ਦੇ ਬਾਰੇ ਜ਼ਰੂਰ ਗੱਲ ਕਰਦੇ ਹੁੰਦੇ ਹਾਂ। ਅਸੀਂ ਆ ਦੋਵੇਂ ਜੀ, ਸਾਡਾ ਧੀ ਪੁੱਤ ਕੋਈ ਨਹੀਂ ਹੈਗਾ, ਹੋਰ ਸਾਡਾ ਕਾਰੋਬਾਰ ਵੀ ਕੋਈ ਨਹੀਂ, ਅਸੀਂ ਸਿਰਫ ਸੰਗਤ ਦੀ ਸੇਵਾ ਕਰਦੇ ਹਾਂ ਗੁਰੂ ਦੇ ਗੀਤਾਂ ਦੇ ਨਾਲ, ਤੇ ਜਿਹੜਾ ਸੰਗਤ ਸਾਨੂੰ ਆਸ਼ੀਰਵਾਦ ਦਿੰਦੀ ਆ ਉਹਦੇ ਨਾਲ ਸਾਡਾ ਟਾਈਮ ਪਾਸ ਹੋ ਜਾਂਦਾ। ਸਾਧ ਸੰਗਤ ਜੀ, ਸਾਡੇ ਜਥੇ ਦਾ ਨਾਂ ਹੈਗਾ ਜੇ ਭਜਨ ਸਿੰਘ ਨਾਹਰ ਅਨਪੜ੍ਹ।
ਭਜਨ ਸਿੰਘ ਨਾਹਰ ਅਨਪੜ੍ਹ। ਆ ਸੁਣੋ ਪਿਆਰ ਨਾਲ ਗੀਤ। ਬਾਬੇ ਨਾਨਕ ਨੂੰ ਕਿਸੇ ਕਵੀ ਨੇ ਆਵਾਜ਼ ਮਾਰੀ, ਕਿਸੇ ਕਵੀ ਦੀ ਆਤਮਾ ਨੇ ਕਹਿਣ ਲੱਗਾ, ਗੁਰੂ ਨਾਨਕ ਪਾਤਸ਼ਾਹ ਇੱਕ ਵਾਰ ਜੱਗ ਦੇ ਵਿੱਚ ਫੇਰ ਆ ਜਾ ਦੁਨੀਆ ਦੇ ਵਿੱਚ, ਕਿਉਂਕਿ ਜਦੋਂ ਤੂੰ ਇੱਥੇ ਸੀ ਉਦੋਂ ਕੌਡਾ ਰਾਖਸ਼ ਇੱਕ ਸੀ, ਜਦੋਂ ਤੂੰ ਇੱਥੇ ਸੀ ਉਦੋਂ ਮਲਕ ਭਾਗੋ ਇੱਕ ਸੀ, ਹੁਣ ਪਤਾ ਨਹੀਂ ਕੌਡੇ ਰਾਖਸ਼ ਕਿੰਨੇ ਕੁ ਪੈਦਾ ਹੋ ਚੁੱਕੇ ਆ ਤੇ ਕਿੰਨੇ ਕੁ ਮਲਕ ਭਾਗੋ ਪੈਦਾ ਹੋ ਚੁੱਕੇ ਨੇ। ਸੱਚੇ ਪਾਤਸ਼ਾਹ ਇੱਕ ਵਾਰ ਦੁਨੀਆ ਦੇ ਵਿੱਚ ਫੇਰ ਆ ਜਾ। ਆ ਲਓ ਸੁਣੋ ਪਿਆਰ ਨਾਲ ਗੀਤ। ਓ ਭੈਣ ਨਾਨਕੀ ਦੇ ਵੀਰਾ ਆਜਾ ਜਗ ਦੇ ਫਕੀਰਾ, ਭੈਣ ਨਾਨਕੀ ਦੇ ਵੀਰਾ ਆਜਾ ਜਗ ਦੇ ਫਕੀਰਾ, ਭੈਣ ਨਾਨਕੀ ਦੇ ਵੀਰਾ ਆਜਾ ਜਗ ਦੇ ਫਕੀਰਾ। ਵੇ ਦੋ ਪੀਰਾਂ ਦੇ ਆ ਪੀਰਾ, ਵੇ ਦੋ ਪੀਰਾਂ ਦੇ ਆ ਪੀਰਾ, ਭੈਣ ਨਾਨਕੀ ਦੇ ਵੀਰਾ ਆਜਾ ਜਗ ਦੇ ਫਕੀਰਾ, ਭੈਣ ਨਾਨਕੀ ਦੇ ਵੀਰਾ ਆਜਾ ਜਗ ਦੇ ਫਕੀਰਾ। ਓ ਜਾਨਾ ਦੁਨੀਆ ਨੂੰ ਤਾਰੀ, ਜਾਨਾ ਦੁਨੀਆ ਨੂੰ ਤਾਰੀ, ਤਾਈਓ ਮੰਨੇ ਦੁਨੀਆ ਸਾਰੀ। ਜਾਨਾ ਜੱਗ ਨੂੰ ਤੂੰ ਤਾਰੀ, ਤਾਈਓ ਮੰਨੇ ਦੁਨੀਆ ਸਾਰੀ। ਤੈਨੂੰ ਹੋਰ ਕੀ ਮੈਂ ਆਖਾਂ ਵੇ ਤੂੰ ਹੀਰਿਆਂ ਚੋਂ ਹੀਰਾ। ਭੈਣ ਨਾਨਕੀ ਦੇ ਵੀਰਾ ਆਜਾ ਜੱਗ ਦੇ ਫਕੀਰਾ, ਭੈਣ ਨਾਨਕੀ ਦੇ ਵੀਰਾ ਆਜਾ ਜੱਗ ਦੇ ਫਕੀਰਾ। ਸਾਧ ਸੰਗਤ ਜੀ, ਇਹ ਖੂਨ ਦਾਨ ਦਾ ਕੈਂਪ ਲੱਗਾ ਹੈ ਬਾਹਰ। ਜਿਹੜਿਆਂ ਵੀਰਾਂ ਨੇ ਉਹਨਾਂ ਦੇ ਕੋਲ ਜਾਣਾ ਹੈ ਉਹ ਜਾ ਸਕਦੇ ਆ, ਉਹਨਾਂ ਦੀ ਰਾਏ ਲੈ ਸਕਦੇ ਆ, ਪੁੱਛ ਸਕਦੇ ਜਾ ਕੇ। ਖੂਨ ਦਾਨ ਦਾ ਕੈਂਪ ਲੱਗਾ ਹੋਇਆ ਹੈ। ਭੈਣਾਂ ਦਾ ਬਹੁਤ ਬਹੁਤ ਧੰਨਵਾਦ, ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਾਡਾ ਮਾਣ ਕਰ ਰਹੇ ਨੇ, ਅਰਦਾਸਾਂ ਕਰਾ ਰਹੇ ਨੇ। ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਘਰ ਵਿੱਚ ਸੁੱਖ ਸ਼ਾਂਤੀ ਤੰਦਰੁਸਤੀ ਬਖਸ਼ੀ ਰੱਖੇ, ਕਾਰੋਬਾਰ ਵਿੱਚ ਵਾਧੇ ਤੇ ਬਰਕਤਾਂ ਬਖਸ਼ੀ ਰੱਖੇ ਸੱਚੇ ਪਾਤਸ਼ਾਹ।
ਆਓ ਜਿੱਥੇ ਪੈਰ ਧਰੀ ਜਾਵੇਂ ਭਾਗ ਧਰਤੀ ਨੂੰ ਲਾਵੇਂ, ਜਿੱਥੇ ਪੈਰ ਧਰੀ ਜਾਵੇਂ ਭਾਗ ਧਰਤੀ ਨੂੰ ਲਾਵੇਂ, ਥਾਂ ਥਾਂ ਲੰਗਰ ਖਵਾਉਣਾ ਖੀਰ ਪੂੜੀਆਂ ਤੇ ਸੀਰਾ, ਥਾਂ ਥਾਂ ਲੰਗਰ ਚਲਾਉਣਾ ਖੀਰ ਪੂੜੀਆਂ ਤੇ ਸੀਰਾ। ਭੈਣ ਨਾਨਕੀ ਦੇ ਵੀਰਾ ਆਜਾ ਜੱਗ ਦੇ ਫਕੀਰਾ, ਭੈਣ ਨਾਨਕੀ ਦੇ ਵੀਰਾ ਆਜਾ ਜੱਗ ਦੇ ਫਕੀਰਾ। ਇਹ ਭਾਗੋ ਜ਼ਿਆਦਾ ਬਣੀ ਜਾਂਦੇ, ਭਾਗੋ ਜ਼ਿਆਦਾ ਬਣੀ ਜਾਂਦੇ, ਹੱਕ ਗਰੀਬਾਂ ਦਾ ਹੈ ਖਾਂਦੇ, ਹੱਕ ਗਰੀਬਾਂ ਦਾ ਹੈ ਖਾਂਦੇ। ਕੌਣ ਇਹਨਾਂ ਨੂੰ ਸਮਝਾਵੇ ਦੱਸ ਗੈਰ ਗੰਭੀਰਾ। ਭੈਣ ਨਾਨਕੀ ਦੇ ਵੀਰਾ ਆਜਾ ਜੱਗ ਦੇ ਫਕੀਰਾ, ਭੈਣ ਨਾਨਕੀ ਦੇ ਵੀਰਾ ਆਜਾ ਜੱਗ ਦੇ ਫਕੀਰਾ। ਆਗੇ ਸੱਜਣ ਫੇਰ ਠੱਗ, ਆਗੇ ਸੱਜਣ ਫੇਰ ਠੱਗ, ਮਚਾਉਂਦੇ ਘਰ ਘਰ ਅੱਗ। ਆਗੇ ਸੱਜਣ ਫੇਰ ਠੱਗ, ਮਚਾਉਂਦੇ ਘਰ ਘਰ ਅੱਗ। ਤੇਰੇ ਤੋਂ ਬਗੈਰ ਦਿਲ ਹੋਵੇ ਲੀਰੋ ਲੀਰਾ। ਭੈਣ ਨਾਨਕੀ ਦੇ ਵੀਰਾ ਆਜਾ ਜੱਗ ਦੇ ਫਕੀਰਾ, ਭੈਣ ਨਾਨਕੀ ਦੇ ਵੀਰਾ ਆਜਾ ਜੱਗ ਦੇ ਫਕੀਰਾ। ਸਾਧ ਸੰਗਤ ਜੀ, ਆ ਜਿਹੜੀਆਂ ਮੈਂ ਦੋ ਲਾਈਨਾਂ ਕਹਿਣ ਲੱਗਾ, ਪਿਆਰ ਦੇ ਨਾਲ ਸੁਣਨਾ। ਇਹ ਕੀ ਦੱਸਿਆ ਹੈ, ਪਿਆਰ ਨਾਲ ਸੁਣਨਾ ਜੀ। ਇਹ ਲੋਕ ਬਾਣੀ ਬੜੀ ਪੜ੍ਹਦੇ, ਰਾਹ ਸੱਚ ਦਾ ਨਹੀਂ ਫੜਦੇ। ਲੋਕ ਬਾਣੀ ਬੜੀ ਪੜ੍ਹਦੇ, ਰਾਹ ਸੱਚ ਦਾ ਨਹੀਂ ਸੜਦੇ। ਨਾਰ ਬਾਬੇ ਤੋਂ ਬਗੈਰ ਦਿਲ ਹੋਏ ਲੀਰੋ ਲੀਰਾ। ਭੈਣ ਨਾਨਕੀ ਦੇ ਵੀਰਾ ਆਜਾ ਜੱਗ ਦੇ ਫਕੀਰਾ, ਆਜਾ ਜੱਗ ਦੇ ਫਕੀਰਾ।
ਇੱਕ ਗੀਤ ਹੋਰ ਕਰਕੇ ਮੈਂ ਸਮਾਪਤੀ ਕਰ ਦਿਆਂਗਾ। ਮੇਰਾ ਗੀਤ ਹੈ, YouTube ਤੇ ਚੜਿਆ ਹੋਇਆ, ਚੈਨਲ ਬਣਿਆ ਹੈ। ਉਹ ਗੀਤ YouTube ਦਾ ਨਾਂ ਹੈ ਭਜਨ ਸਿੰਘ ਨਾਹਰ ਗੰਗਾਨਗਰ, ਭਜਨ ਸਿੰਘ ਨਾਹਰ ਗੰਗਾਨਗਰ। ਆਓ ਪਿਆਰ ਦੇ ਨਾਲ ਸੁਣੋ ਜਿਹੜਾ ਗੀਤ ਚੜਿਆ ਹੈ YouTube ਤੇ। ਬਾਬੇ ਨਾਨਕ ਨੇ ਵੀ ਇਹ ਗੱਲ ਕਹੀ ਸੀ, ਮਾਇਆ ਧਾਰੀ ਅੰਨਾ ਬੋਲਾ, ਤੇ ਉਹਨਾਂ ਦੇ ਬਚਨ ਨੂੰ ਸੁਣ ਕੇ ਦਾਸ ਨੇ ਵੀ ਗੀਤ ਲਿਖ ਦਿੱਤਾ, ਇੱਕ ਦੁਨੀਆ ਨੂੰ ਸੁਣਾ ਦਿੱਤਾ ਹੈ। ਜਿਹਦੇ ਕੋਲ ਮਾਇਆ ਹੈ, ਮਾਇਆ ਧਾਰੀ ਹੈ ਬੰਦਾ, ਉਹ ਰੱਬ ਬਣ ਕੇ ਬੈਠਾ ਹੈ। ਉਹ ਕਹਿੰਦਾ ਰੱਬ ਮੈਂ ਹੀ ਆ, ਰੱਬ ਕੌਣ ਹੁੰਦਾ ਹੈ? ਤੇ ਉਹਨੂੰ ਸੁਣਾ ਦਿੱਤਾ, ਓਏ ਭਲਿਆ ਲੋਕਾ, ਰੱਬ ਤੇ ਰੱਬ ਹੀ ਹੁੰਦਾ, ਤੂੰ ਰੱਬ ਬਣ ਕੇ ਨਾ ਬਹਿ। ਪਿਆਰ ਨਾਲ ਸੁਣਨਾ ਜੀ ਗੀਤ। ਰੱਬ ਬਣ ਕੇ ਨਾ ਬਹਿ ਬੰਦਿਆ ਤੂੰ, ਰੱਬ ਬਣ ਕੇ ਨਾ ਬਹਿ ਓਏ, ਰੱਬ ਬਣ ਕੇ ਨਾ ਬਹਿ ਬੰਦਿਆ ਤੂੰ, ਰੱਬ ਬਣ ਕੇ ਨਾ ਬਹਿ ਓਏ। ਜੇ ਤੂੰ ਕਿਸੇ ਤੇ ਰੋਬ ਜਮਾਉਣਾ, ਜੇ ਤੂੰ ਕਿਸੇ ਤੇ ਰੋਬ ਜਮਾਉਣਾ, ਤੂੰ ਵੀ ਕਿਸੇ ਦਾ ਸਹਿ ਬੰਦਿਆ। ਰੱਬ ਬਣ ਕੇ ਨਾ ਬਹਿ ਬੰਦਿਆ ਤੂੰ, ਰੱਬ ਬਣ ਕੇ ਨਾ ਬਹਿ ਓਏ, ਰੱਬ ਬਣ ਕੇ ਨਾ ਬਹਿ ਬੰਦਿਆ ਤੂੰ, ਰੱਬ ਬਣ ਕੇ ਨਾ ਬਹਿ ਓਏ। ਰੱਬ ਬਣ ਕੇ ਹਰਨਾਕਸ਼ ਬੈਠਾ, ਕੀ ਉਹਨੇ ਫਲ ਪਾਇਆ ਸੀ? ਰੱਬ ਬਣ ਕੇ ਹਰਨਾਕਸ਼ ਬੈਠਾ, ਕੀ ਉਹਨੇ ਫਲ ਪਾਇਆ ਸੀ? ਪ੍ਰਹਲਾਦ ਭਗਤ ਦੀ ਰਖਸ਼ਾ ਖਾਤਰ ਨਰਸਿੰਘ ਬਣ ਕੇ ਆਇਆ ਸੀ। ਪ੍ਰਹਲਾਦ ਭਗਤ ਦੀ ਰਖਸ਼ਾ ਖਾਤਰ ਨਰਸਿੰਘ ਬਣ ਕੇ ਆਇਆ ਸੀ। ਕੱਚੀ ਕੰਧ ਦੇ ਵਾਂਗਰ ਵੇਖੀ ਤੂੰ ਜਾਣਾ ਹੈ ਢਹਿ ਬੰਦਿਆ। ਰੱਬ ਬਣ ਕੇ ਨਾ ਬਹਿ ਬੰਦਿਆ ਓਏ, ਰੱਬ ਬਣ ਕੇ ਨਾ ਬਹਿ ਓਏ, ਰੱਬ ਬਣ ਕੇ ਨਾ ਬਹਿ ਬੰਦਿਆ ਤੂੰ, ਰੱਬ ਬਣ ਕੇ ਨਾ ਬਹਿ ਓਏ।
ਆਪਣੀ ਤੂੰ ਵਡਿਆਈ ਕਰਾਉਣਾ, ਦੂਜੇ ਦੀ ਬਰਿਆਈ ਓਏ। ਆਪਣੀ ਤੂੰ ਵਡਿਆਈ ਕਰਾਉਣਾ, ਦੂਜੇ ਦੀ ਬਰਿਆਈ ਓਏ। ਕਾਹਦਾ ਮਾਣ ਹੰਕਾਰ ਤੂੰ ਕਰਦਾ, ਮੇਰੀ ਸਮਝ ਨਾ ਆਈ ਓਏ। ਮਾਣ ਹੰਕਾਰ ਬਰਿਆਈਆਂ ਛੱਡ ਦੇ, ਗੁਰੂ ਗੁਰੂ ਸਦਾ ਕਹਿ ਬੰਦਿਆ। ਰੱਬ ਬਣ ਕੇ ਨਾ ਬਹਿ ਬੰਦਿਆ ਤੂੰ, ਰੱਬ ਬਣ ਕੇ ਨਾ ਬਹਿ ਓਏ। ਰੱਬ ਬਣ ਕੇ ਨਾ ਬਹਿ ਬੰਦਿਆ ਤੂੰ, ਰੱਬ ਬਣ ਕੇ ਨਾ ਬਹਿ ਓਏ। ਮਹਿਸ਼ਾਸੁਰ ਤੇ ਰਤ ਕਬੀਰ ਨੇ ਆਪਣਾ ਜ਼ੋਰ ਵਿਖਾਇਆ ਸੀ। ਮਹਿਸ਼ਾਸੁਰ ਤੇ ਰਤ ਕਬੀਰ ਨੇ ਆਪਣਾ ਜ਼ੋਰ ਵਿਖਾਇਆ ਸੀ। ਐਨੀ ਤਾਕਤ ਵਾਲਿਆਂ ਨੂੰ ਅਣ ਮਿੱਟੀ ਵਿੱਚ ਮਿਲਾਇਆ ਸੀ। ਐਨੀ ਤਾਕਤ ਵਾਲਿਆਂ ਨੂੰ ਅਣ ਮਿੱਟੀ ਵਿੱਚ ਮਿਲਾਇਆ ਸੀ। ਤੂੰ ਦਰਿਆ ਦੇ ਪਾਣੀ ਵਾਂਗ ਵੇਖੀ ਜਾਣਾ ਵੇ ਬੰਦਿਆ, ਰੱਬ ਬਣ ਕੇ ਨਾ ਬਹਿ ਬੰਦਿਆ ਓਏ, ਰੱਬ ਬਣ ਕੇ ਨਾ ਬਹਿ ਓਏ। ਰੱਬ ਬਣ ਕੇ ਨਾ ਬਹਿ ਬੰਦਿਆ ਤੂੰ, ਰੱਬ ਬਣ ਕੇ ਨਾ ਬਹਿ ਓਏ। ਇਹ ਰੱਬ ਬਣ ਕੇ ਸੀ ਛੱਡ ਕੇ ਲੰਕਾ ਰਾਵਣ ਤੁਰਿਆ, ਨਾਰ ਭਜਨ ਸਿੰਘ ਕਹਿ ਗਿਆ। ਛੱਡ ਕੇ ਲੰਕਾ ਰਾਵਣ ਤੁਰਿਆ, ਨਾਰ ਭਜਨ ਸਿੰਘ ਕਹਿ ਗਿਆ। 40 ਗੰਜ ਸੀ ਕੌਰੂ ਜੋੜੇ, ਖਾਲੀ ਹੱਥ ਸੀ ਲੈ ਗਿਆ। ਜੀ ਜੀ ਸਭ ਨੂੰ ਕਰਿਆ ਕਰ ਤੂੰ, ਸੋਭਾ ਜਗ ਤੋਂ ਲੈ ਬੰਦਿਆ। ਰੱਬ ਬਣ ਕੇ ਨਾ ਬਹਿ ਬੰਦਿਆ ਓਏ, ਰੱਬ ਬਣ ਕੇ ਨਾ ਬਹਿ ਓਏ। ਨਿੱਕੇ ਮੋਟੇ ਪ੍ਰੋਗਰਾਮ ਤੇ ਬੁਲਾ ਸਕਦੇ ਜੇ, ਕੋਈ ਫੀਸ ਨਹੀਂ ਸਾਡੀ, ਆਉਣ ਜਾਣ ਦਾ ਕਿਰਾਇਆ ਦੇ ਦਿਆ ਕਰੋ, ਤੁਹਾਡੀ ਸੇਵਾ ਕਰਦਿਆ ਕਰਾਂਗੇ। 5 ਨੰਬਰ ਗਲੀ, ਚੂਨਾਵੱਡ, ਭਜਨ ਸਿੰਘ ਨਾਹਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ, ਭਜਨ ਸਿੰਘ ਨਾਹਰ ਜੀ ਦਾ।
Akal Purakh TV ਵੱਲੋਂ ਬਾਬਾ ਜੀ ਨੂੰ ਇੱਕ ਢੋਲਕੀ ਸੇਵਾ 'ਚ ਦਿੱਤੀ ਜਾਏਗੀ। ਬੋਲੇ ਸੋ ਨਿਹਾਲ। ਸਾਡੇ ਵੀਰ ਜੋ ਜਤਿੰਦਰ ਸਿੰਘ ਜੀ ਟਿੰਕੂ ਵੀਰ ਜੀ ਨੇ, ਇਹਨਾਂ ਦਾ ਬਹੁਤ ਧੰਨਵਾਦ ਹੈ ਜੀ। Akal Purakh TV ਤੋਂ, ਲੁਧਿਆਣੇ ਤੋਂ ਇਹ ਇਹਨਾਂ ਦੀ ਭਾਵਨਾ ਬਣ ਗਈ, ਕਹਿੰਦੇ ਇੱਕ ਢੋਲਕੀ ਦੀ ਸੇਵਾ ਭਜਨ ਸਿੰਘ ਜੀ ਨਾਹਰ ਜੀ ਨੂੰ ਇੱਕ ਕਰਨਗੇ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਾਰੀਆਂ ਸੰਗਤਾਂ ਦੇ ਵੀ ਬਹੁਤ ਧੰਨਵਾਦ, ਸਭ ਨੂੰ ਜੀ ਆਇਆਂ ਨੂੰ। ਹੁਣ ਬੜੇ ਪਿਆਰ ਨਾਲ ਗਰਮ ਪ੍ਰਸ਼ਾਦਾ ਛਕ ਕੇ ਸਭ ਨੇ ਖੁਸ਼ੀਆਂ ਲੈ ਕੇ ਮਹਾਰਾਜ ਦੀਆਂ ਘਰ ਜਾਣਾ ਤੇ ਅਰਦਾਸ ਕਰਿਓ, ਮਹਾਰਾਜ ਸਾਨੂੰ ਫੇਰ ਵੀ ਮਿਲੇ ਲੱਖ ਵਾਰ।